ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ।
ਇਹਨੂੰ ਖੋਲੀ ਗਈ ਥੋੜੀ ਉਹ ਬੰਨੇ ਵਾਲੀ ਐ ਨੂੰ ਲੈ ਆਈ ਇੱਧਰਲੀ ਕੱਪੜੇ ਚੁੱਕ ਦੇ।
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਹਿਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ 4 ਪਸ਼ੂ ਵਿਖਾਉਣੇ ਆ। ਦੋ ਬਿਲਕੁਲ ਤਾਜ਼ੀਆਂ ਸੂਈਆਂ ਝੋਟੀਆਂ ਤੇ ਦੋ ਗੱਭਣ ਤਿਆਰ, ਤੇ ਤਿੰਨ ਝੋਟੀਆਂ ਤੁਹਾਨੂੰ ਨੀਲੀ ਰਾਵੀ ਦੀਆਂ ਦਿਖਾਵਾਂਗੇ। ਬਹੁਤ ਹੀ ਜ਼ਿਆਦਾ ਖੂਬਸੂਰਤ ਝੋਟੀਆਂ ਵਾ ਤੇ ਨਗੀਨੇ ਹੀ ਆ ਸਾਰੀਆਂ। ਤੇ ਆਪਾਂ ਪਹੁੰਚੇ ਆ ਜਸਕਰਨ ਭਾਜੀ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ ਵਧੀਆ, ਚੜ੍ਹਦੀ ਕਲਾ ਵੀਰ ਜੀ।
ਚਲੋ ਚੜ੍ਹਦੀ ਕਲਾ ਹੀ ਚਾਹੀਦੀ ਹੈ। ਹੋਰ ਠੀਕ ਠਾਕ ਪਰਿਵਾਰ?
ਹਾਂ ਸਭ ਵਧੀਆ, ਠੀਕ ਠਾਕ ਹੈ, ਤੁਸੀਂ ਸੁਣਾਓ?
ਹਾਂਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਲਾਗੇ ਲੋਪੋਕੇ ਚਗਾਵੇਂ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 9592800635।
ਠੀਕ ਹੈ ਜੀ, ਕਰੀਏ ਸ਼ੁਰੂਆਤ?
ਹਾਂਜੀ।
ਆ ਦੱਸਿਓ ਪਹਿਲੇ ਨੰਬਰ ਤੇ ਜਿਹੜੀ ਬੱਜੀ ਮੱਝ ਦੇ ਬਾਰੇ, ਕਿੰਨਵਾਂ ਸੂਆ ਸੂਣਾ ਤੇ ਕੀ ਇਹਦਾ ਮਿਲਕ ਰਿਕਾਰਡ ਸੀ?
ਇਹ ਵੀਰ ਜੀ ਅਰੇ ਹੁਣੇ ਜੀ ਆਈਆਂ ਦੋਵੇਂ ਜੋੜੀ।
ਅੱਛਾ ਜੀ।
ਹਾਂ, ਇੱਕੋ ਘਰੋਂ ਲਈ ਆ।
ਠੀਕ ਹੈ ਜੀ।
ਹਾਂ, ਮੈਂ ਬੋਲੀਆਂ ਪੂਰੀਆਂ ਜਾਤ ਨਸਲ 'ਚ ਆ।
ਠੀਕ ਹੈ, ਠੀਕ ਹੈ, ਪਿਓਰ ਨੀਲੀ ਰਾਵੀ ਵਿੱਚ ਆ।
ਹਾਂਜੀ ਅਰੇ ਹਾਂ, ਅਰੇ ਤੇ ਚੰਗੇ ਲੇਵੇ ਦੀ, ਚੰਗੇ ਵੱਡੇ ਰਿਕਾਰਡ ਦੀ ਮਾਲਕ ਆ ਮੈਂ।
ਅੱਛਾ ਜੀ।
ਹਾਂ, ਅਜੇ ਮੈਂ ਲੈ ਜੂਗਾ ਇਹ 10 ਦਿਨ।
ਠੀਕ ਹੈ ਜੀ।
ਹਾਂ, 10 ਦਿਨ ਤੇ ਆਂਦੇ ਸੀ ਮੇਰੇ ਦਿਨ ਹੀ ਪੂਰੇ ਹੋਣ ਚਾਹੀਦੇ ਝੋਟੀ 'ਚ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਹਾਂ, ਕੱਦ ਕਾਠ ਬਹੁਤ ਤਕੜਾ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਤੁਹਾਨੂੰ ਖੋਲ ਕੇ ਵਿਖਾਉਂਦੇ ਹਾਂ।
ਇਹਨਾਂ ਵੀ ਉਹਨਾਂ ਥੋੜਾ ਸਾਂਭ ਸੂੰਭ ਤੋਂ ਥੋੜੀ ਜਿਹੀ ਵੇਖੋ ਬੂਥੀ ਵੇਖੋ, ਚਿਹਰਾ ਵੇਖੋ ਝੋਟੀ ਦਾ।
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਖੂਬਸੂਰਤ ਆ ਤੇ ਅੱਖਾਂ ਵਿੱਚ ਵੀ ਬਿੱਲੀਆਂ ਅੱਖਾਂ ਆ ਗਈਆਂ।
ਹਾਂ ਹਾਂ, ਅੱਜ ਨਵਾਈਆਂ ਨੂੰ ਵੀ ਆਉਣੀ ਗਈਆਂ, ਉਦਾਂ ਹੀ ਕੱਪੜਾ ਕੁੱਪੜਾ ਮਾਰਿਆ ਸੀ।
ਠੀਕ ਹੈ, ਠੀਕ ਹੈ।
ਚੰਗੇ ਵੱਡੇ ਰਿਕਾਰਡ ਦੀ ਆ ਮੈਂ ਇਹਦੇ।
ਠੀਕ ਹੈ ਜੀ, ਪਤਾ ਕੋਈ ਪਿਛਲੇ ਸੂਏ ਦਾ ਕਿੰਨਾ ਕੁ ਸੀ ਦੁੱਧ?
ਹਾਂ, ਪਿਛਲੇ ਵਾਰ ਵੀ ਜੀ 13 14 ਕਿਲੋ ਆਂਦੇ ਸੀ, ਚੋਂਦੇ ਰਹੇ ਨੋਰਮਲ ਤੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 13 14 ਲੀਟਰ ਵਾਲੀ ਨੀਲੀ ਰਾਵੀ ਤੇ ਸਾਂਭ ਨਹੀਂ ਕਿਸੇ ਵੀਰ ਭਰਾ ਨੇ ਉਹ ਜੀ ਕੀਤੀ।
ਹਾਂ, ਚੰਗੀ ਤਗੜੀ ਆ, ਥੋੜੀ ਜਿਹੀ ਮੈਂ ਲਿੱਸੀ ਆ, ਕੱਦ ਕਾਠ ਮੈਂ ਤਾਂ ਬਹੁਤ ਚੰਗਾ। ਹਾਂ ਹਾਂ, ਥਣ ਲੇਵਾ ਵੀ ਚੰਗਾ ਖੁੱਲਾ ਕੱਢੂਗੀ।
ਤੇ ਬਾਕੀ ਠੀਕ ਹੈ, ਕੱਦ ਕਾਠ ਵੱਲੋਂ ਬਹੁਤ ਚੰਗੀ ਆ।
ਹਾਂ, ਬੂਥੀ ਵੇਖੋ ਕਿੱਡੀ ਛੋਟੀ ਜਿਹੀ ਬਿਲਕੁਲ।
ਚੈੱਕ ਕਰ ਸਕਦੇ ਤੁਸੀਂ, ਫੇਸ ਕੁਆਲਿਟੀ ਬਹੁਤ ਹੀ ਜ਼ਿਆਦਾ ਸ਼ਾਨਦਾਰ ਆ, ਨਿੱਕਾ ਜਿਹਾ ਫੇਸ ਆ ਤੇ ਐਨ ਚੌਵੇਂ ਪੈਰ ਵੀ ਬਿਲਕੁਲ ਧੋਤੇ ਆ।
ਇਧਰ ਨੂੰ ਕਰ ਹਾਂਜੀ
ਚੈੱਕ ਕਰ ਸਕਦੇ ਤੁਸੀਂ, ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ। ਤੇ ਜੇ ਕੋਈ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਚੰਗਾ ਦੁੱਧ ਚਵਾਈ ਜਾਣਾ ਇਹਨੇ,
ਹਾਂ, ਬਿਲਕੁਲ ਬਿਲਕੁਲ, ਇਹਨਾਂ ਵੀ ਚਲੋ 10 ਦਿਨ ਲੈ ਜੇ, ਨਾਲ 10 ਦਿਨ ਹੋਰ ਸਾਂਭੀ ਜਾਊ ਮੈਂ।
ਸਾਂਭੀ ਜਾਊਗੀ। ਹਾਂਜੀ, ਤੇ ਮਿਲਕ ਵੈਨ ਜੀ ਵੀ ਬਹੁਤ ਚੰਗੀ ਲੱਗੀ ਆ, ਦੁੱਧ ਵਾਲੀ ਮੱਝ ਆ ਤੇ ਲਾਗੇ ਤੇ ਤੁਸੀਂ ਚੈੱਕ ਕਰ ਸਕਦੇ ਤੁਸੀਂ।
ਹਾਂਜੀ, ਕੱਲਾ ਕੱਲਾ ਥਣ ਲੱਗਾ। ਹਾਂਜੀ, ਐ ਟਿੱਪਣ ਮੈਂ ਪੋਲੀ ਆਈ ਰੂਮ ਵਰਗੀ।
ਠੀਕ ਹੈ ਜੀ, ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਜ਼ਿਆਦਾ ਵਧੀਆ ਵਾ, ਗਿੱਠ ਗਿੱਠ ਤੇ ਥਣ ਲੱਗਾ ਵਾ।
ਹਾਂਜੀ,
ਕੀ ਮੁੱਲ ਕਰਨਾ ਭਾਜੀ ਫਿਰ?
ਮੁੱਲ ਵੀਰ ਜੀ ਮੈਂ ਦਾ 75,000 ਰੁਪਈਆ।
ਅੱਛਾ ਜੀ।
ਹਾਂਜੀ, ਚਲੋ ਇਹੋ ਮੈਂ ਥੋੜੀ ਜਿਹੀ ਰਾਜੀ ਹੁੰਦੀ ਜੇ ਕਹਿੰਦੇ ਸਾਂਭੀ ਹੁੰਦੀ ਤੇ ਮੈਂ ਲੱਖ ਸਵਾ ਲੱਖ ਦੀ ਜਿੱਦਾਂ ਕਰਦੇ ਆ ਮੈਂ ਤਾਂ।
ਤੇ ਹਾਂਜੀ ਹਾਂਜੀ, ਠੀਕ ਆ, ਕਰਦੀ ਮਾਨਤਾਨ।
ਹਾਂਜੀ, ਕਰਦੇ ਵਿੱਚ 2000 ਰੁਪਈਆ ਵਿੱਚ ਛੋਟ ਕਰਦਾ।
ਠੀਕ ਆ ਜੀ, 73 ਦੀ।
ਹਾਂਜੀ ਹਾਂਜੀ
ਠੀਕ ਹੈ, ਲਓ ਭਾਜੀ 73,000 ਦੀ ਨੀਲੀ ਰਾਵੀ ਬਹੁਤ ਹੀ ਜ਼ਿਆਦਾ ਚੰਗੀ ਆ ਤੇ ਕੱਦ ਕਾਠ ਵੀ ਬਹੁਤ ਚੰਗਾ ਤਗੜਾ ਵਾ ਕੱਦ ਕਾਠ ਵੱਲੋਂ ਵੀ।
ਹਾਂਜੀ, ਅਰੇ ਜਿੱਦਣ ਮੈਂ ਤਿਆਰ ਹੋਊ ਉਦਣ ਵਿਖਾਊ ਮੈਂ ਆਪਣਾ ਆਪ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਲੇਵੇ ਦੀ ਲੰਬਾਈ ਵੇਖੋ, ਅਜੇ ਘੱਟ ਤੋਂ ਘੱਟ ਮੈਂ ਤਰੀਕ ਦੇ ਹਿਸਾਬ ਨਾਲ ਉਹਨਾਂ 10 ਦਿਨ ਕਹਿੰਦੇ ਖੜਦੀ ਹੈ।
ਲਓ ਭਾਜੀ ਢਿੱਲਾ ਢੁੱਲਾ ਜੇ। ਠੀਕ ਹੈ, ਠੀਕ ਹੈ ਜੀ।
ਹਾਂ, ਇਹ ਤਾਂ ਸਾਰੀ ਮੈਂ ਜਿੰਨਾ ਵੀ ਬਣੂਗੀ ਲੇਵਾ ਖੁੱਲਾ ਸਾਰਾ ਹੀ ਬਾਹਰ ਕੱਢੂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਉਨੀ ਅੱਗੇ ਨੂੰ ਬਣ ਜਾਣੀ ਤੇ ਉਨੀ ਪਿੱਛੇ ਨੂੰ ਬਣ ਜਾਣੀ ਆ।
ਬੜੀ ਮੁਸ਼ਕਲ ਜਾਤ ਨਸਲ ਮਿਲਦੀ ਜੇ।
ਹਾਂਜੀ ਹਾਂਜੀ, ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਦੱਸਿਓ ਬਾਈ ਜੀ।
ਜੀ ਇਹ ਦੂਜਾ ਸੂਆ ਝੋਟੀ ਸੂਣੀ ਜੇ।
ਅੱਛਾ ਜੀ।
ਹਾਂ, ਥਣ ਲੇਵੇ ਦੀ ਸਾਫ ਪੂਰੀ ਆ।
ਠੀਕ ਹੈ ਜੀ, ਇਹ ਕਿੰਨਾ ਕੁ ਟਾਈਮ ਖੜਦੀ?
ਹਾਂ, ਇਕੱਠੇ ਹੀ ਆਂਦੇ ਦੇਣੇ ਆ, ਕੋਈ ਪੰਜਾਂ ਚੌਹਾਂ ਦਿਨਾਂ ਦਾ ਫਰਕ ਹੋਊਗਾ ਜਾਂ 5-4 ਦਿਨ ਆ ਪਹਿਲਾਂ ਸੂਪੂ ਜਾਂ ਉਹ ਸੂਪੂਗੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਜੇ, ਇਹ ਵੀ ਨੀਲੀ ਰਾਵੀ ਵਿੱਚ ਆ ਗਈ ਜੇ।
ਹਾਂ, ਇਹ ਦੂਜਾ ਸੂਆ ਸੂਣੀ ਜੇ। ਇਹ ਪਹਿਲੇ ਸੂਏ ਹੀ ਕਹਿੰਦੇ ਨੇ, ਪਹਿਲੇ ਸੂਏ ਦੁੱਧ 12 ਕਿਲੋ ਕੱਢਿਆ ਜੇ, ਐਰਕਾ ਦੂਜਾ ਸੂਆ ਸੂਣੀ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹ ਵੀ ਚੰਗੇ ਖਾਨਦਾਨ ਚੋਂ ਆ ਗਈ ਆ।
ਹਾਂਜੀ।
ਇਹ ਸਿੰਗ ਸੁੰਗ ਵੀ ਐਨ ਗੋਲ ਕੀਤਾ, ਬਿਲਕੁਲ ਨਿੱਕਾ ਨਿੱਕਾ ਜਿਹਾ ਸਿੰਗ ਆ ਇਹਦਾ ਵੀ।
ਕੱਦ ਕਾਠ ਇਹਦਾ ਵੀ ਝੋਟੀ ਦਾ ਚੰਗਾ।
ਕੱਦ ਕਾਠ ਵੱਲੋਂ ਇਹ ਵੀ ਬਹੁਤ ਚੰਗੀ ਆ।
ਅਜੇ ਲੇਵਾ ਚਲੋ ਖੁੱਲਾ ਬਣਾਉਂਗੀ ਅਜੇ।
ਜ਼ਿਆਦਾ ਵਧੀਆ।
ਹਾਂਜੀ।
ਤੇ ਫੇਸ ਕੁਆਲਿਟੀ, ਉਹ ਦੂਜਾ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੀ, ਬਹੁਤ ਜ਼ਿਆਦਾ ਵਧੀਆ ਵਾ।
ਦੋਵਾਂ ਸਾਈਡਾਂ ਦੇ ਬਹਾਨੇ ਤੇ ਡੱਬ ਜੇ ਵੇਖੋ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਨਿਸ਼ਾਨੀਆਂ ਇਹਦੇ 'ਚ ਵੀ ਸਾਰੀਆਂ ਹੀ ਆ ਗਈਆਂ ਵਾ, ਤੁਸੀਂ ਚੈੱਕ ਕਰ ਸਕਦੇ ਜੇ ਇੱਕ ਵਾਰ ਫਿਰ ਤੋਂ। ਤੇ ਸਿੰਗ ਵੀ ਐਨ ਤੁਸੀਂ ਲਾਗੇ ਤੋਂ ਚੈੱਕ ਕਰੋ, ਬਿਲਕੁਲ ਗੋਲ ਸਿੰਗ ਆ। ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਬਹੁਤ ਚੰਗਾ ਵਾ, ਐਨ ਗਿੱਠ ਗਿੱਠ ਤੇ ਥਣ ਲੱਗਾ ਤੇ ਐਨ ਲੰਮਾ ਥਣ ਆ ਤੇ ਦੂਜਾ ਸੂਆ ਸੂਣਾ ਇਹਨੇ। ਇਹ ਕਿੰਨਾ ਕੁ ਅਜੇ ਖੜਦੀ ਟਾਈਮ?
ਵੀ ਜੀ ਇੱਕੋ ਜਿਹੇ ਦਿਨ ਟਾਈਮ ਖੜਦੀ ਆ, ਕਹਿੰਦੇ ਪੰਜਾਂ ਚੌਵਾਂ ਦਿਨਾਂ ਦਾ ਫਰਕ ਆ, ਜਾਂ 5 ਦਿਨ ਇਹ ਪਹਿਲਾਂ ਸੂਪੂ ਜਾਂ 5-4 ਦਿਨ।
ਉਹ ਲੈ ਜੂਗਾ ਜਾਂ।
ਹਾਂਜੀ ਹਾਂਜੀ।
ਤੇ ਇਹਦਾ ਕੀ ਮੁੱਲ ਕਰਨਾ ਭਾਜੀ ਫਿਰ?
ਇਹਦਾ ਮੁੱਲ ਵੀ ਜੀ ਚਲੋ ਤਿਆਰ ਹੋਣ ਤੇ ਜੋ ਇਹ ਸਾਂਭਣੀਆਂ ਵੀਰ ਭੈਣ ਨੇ ਕਿਸੇ ਦੱਸ ਦੇਣ ਕਿ ਸਾਂਭ ਲੂਗਾ।
ਹਾਂਜੀ।
ਹਾਂ, ਹੁਣ ਦੇ ਦਈਏ ਝੋਟੀ 80,000 ਦੀ।
ਇਹ ਵੀ ਲੈਣ ਦੇਣ ਵਾਲਾ ਕਰੀਏ।
ਲੈਣ ਦੇ ਨਾਲ ਕਰੀਏ।
ਹਾਂਜੀ।
ਇਹ ਵੀ ਇਹ 75,000 ਦੇ ਦਾ ਹਾਂ ਨਾ ਜੀ।
ਠੀਕ ਹੈ, ਠੀਕ ਹੈ। ਲਓ ਭਾਜੀ, ਇਹ 75,000 ਦੀ
ਵੀਰ ਜੀ ਜੇ ਕੋਈ ਇਕੱਠੀ ਦੋਵੇਂ ਨੀਲੀ ਦੀ ਜੋੜੀ ਲੱਲੇ, ਪੂਰੀ ਹਾਂ ਨਾ ਹੀ 140 ਦੀ।
ਹਾਂਜੀ। ਠੀਕ ਹੈ, ਠੀਕ ਹੈ। ਲਓ
ਹਾਂ ਨਾ ਹੀ ਇੱਕ ਨਾ ਦੀ, ਸਿਰਫ ਛੋੜ ਹੀ ਉੱਚੋਂ ਕਰਾਂਗੇ।
ਠੀਕ ਹੈ, ਠੀਕ ਹੈ।
ਬਾਕੀ ਝੋਟੀਆਂ ਐਡੀਆਂ ਤਿਆਰ ਹੋ ਕੇ ਆਪਣਾ ਵਿਖਾਉਣਗੀਆਂ, ਕੱਲੀ ਲੱਖ ਲੱਖ ਮੁੱਲ ਕਰਾਉਣ ਵਾਲੀ ਝੋਟੀ।
ਬਿਲਕੁਲ ਸਹੀ ਗੱਲ, ਚੰਗੇ ਕੱਦ
ਆਪਾਂ ਹਾਂ ਨਾ ਹੀ ਇੱਕ ਜੋੜੀ ਇਕੱਠੀ ਲਵੇ।
ਠੀਕ ਹੈ, ਠੀਕ ਹੈ।
ਹਾਂ, 140 ਦੀ ਜੋੜੀ ਦੇ ਦਾਂਗੇ।
ਵੀਰ ਭਰਾ ਜੋੜੀ ਫਿੱਟ ਆਉਂਦੀ ਹੈ ਤੇ 1,40,000 ਦੀ ਮਿਲ ਜੂਗੀ।
ਹਾਂਜੀ, ਆ ਵਿਖਾਓ ਬਹਾਨੇ ਤੇ ਡੱਬ ਵਿਖਾਓ ਵੀਰ ਜੀ।
ਠੀਕ ਹੈ, ਠੀਕ ਹੈ। ਅੱਗੇ ਤੁਸੀਂ ਚੈੱਕ ਕਰ ਸਕਦੇ ਹੋ, ਨਿਸ਼ਾਨੀਆਂ।
ਹਾਂ, ਇਦਾਂ ਹੀ ਪਰਲੇ ਬੰਨੇ ਵੀ ਜੇ।
ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਦੱਸਿਓ ਬਾਈ ਜੀ ਇਹਦੇ ਬਾਰੇ।
ਇਹ ਵੀਰ ਜੀ ਝੋਟੀ ਸੂਈ ਜੇ।
ਅੱਛਾ ਜੀ।
ਇਹ ਸੂਈ ਚੌਂ ਪੰਜਾਂ ਦਿਨਾਂ ਦੀ।
ਠੀਕ ਹੈ, ਠੀਕ ਹੈ। ਕੀ ਜਵਾਕ ਆ ਗਿਆ ਪਿੱਛੇ?
ਜਵਾਕ ਆ ਜੇ ਮਗਰ, ਕੱਟਾ ਹੀ ਆ।
ਠੀਕ ਹੈ ਜੀ, ਮੇਲ ਕਾਫ ਆ ਗਿਆ ਬਾਈ ਜੀ।
ਹਾਂਜੀ, ਤੇ ਝੋਟੀ ਇਹ ਵੀ ਬਹੁਤ ਸਾਫ ਜੇ।
ਅੱਛਾ ਜੀ।
ਤਾਜ਼ੀ ਸੂਈ ਇਹ ਚੌਂ ਪੰਜਾਂ ਦਿਨਾਂ ਦੀ।
ਠੀਕ ਹੈ ਜੀ।
ਹਾਂਜੀ, 10 ਕਿਲੋ, 10 ਕਿਲੋ ਤਿਆਰ ਹੋਊ ਥੱਲੇ ਹੁਣ ਤੇ।
10 ਲੀਟਰ ਬੌਲਾ ਹੀ ਤਿਆਰ ਹੈ ਜੀ।
ਹਾਂਜੀ ਹਾਂਜੀ, ਐ ਕੱਲਾ ਕੱਲਾ ਥਣ ਲੱਗਾ ਜੇ, ਚੋਣ ਚਾਣ ਬਹੁਤ ਸਾਫ ਝੋਟੀ।
ਠੀਕ ਹੈ, ਠੀਕ। ਕਿੰਨਾ ਕੁ ਚਵਾਈ ਜਾਊਗੀ ਦੁੱਧ ਭਾਜੀ?
ਵੀਰ ਜੀ ਦੁੱਧ ਤੇ 12-13 ਕਿਲੋ, ਬਾਕੀ ਸੇਵਾ ਤੇ 14 ਵੀ ਚਵਾ ਸਕਦੀ, ਪਰ ਹਾਲ ਦੀ ਜੇ ਹੋਣੀ ਜਿੱਦਾਂ ਦੁੱਧ ਤੇ ਚੱਲਣ ਡਈ ਆ।
ਹਾਂਜੀ।
ਇਹ ਤਾਜ਼ੀ ਸੂਈ ਥੱਲੇ 10 ਕਿਲੋ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਐ ਕੱਲਾ ਥੱਲੇ ਥਣ, ਥਣ ਦਾ ਕੱਲਾ ਕੱਲਾ ਵੇਖੋ ਕਿੱਦਾਂ ਲੱਗਾ ਡਿਜ਼ਾਈਨ।
ਠੀਕ ਹੈ, ਠੀਕ ਹੈ। ਖੋਲੋ ਬਾਈ ਜੀ ਇਹਨੂੰ ਵੀ। ਲਓ ਬਾਈ ਜੀ, ਇਹ ਵੀ ਚੰਗੇ ਖਾਨਦਾਨ ਦੀ ਹੈ ਵੀ, ਬਹੁਤ ਹੀ ਚੰਗਾ ਬਰੀਡ, ਜਿਆਦੀ ਬਰੀਡ ਦੇ ਵਿੱਚ ਆ। ਤੇ ਖੋਲ ਦੋ ਬਾਈ ਜੀ, ਐਨ ਤੋਰੀਏ ਫਿਰ। ਤੇ ਅਡਰ ਕੁਆਲਿਟੀ ਤੁਸੀਂ ਲਾਗੇ ਤੇ ਚੈੱਕ ਕਰ ਸਕਦੇ ਜੇ, ਹਵਾਨੇ ਦਾ ਨਾੜਾ ਨੂੜਾ ਵੀ ਤੁਹਾਨੂੰ ਦਿਖਾਉਂਦੇ ਆ, ਬਹੁਤ ਵਧੀਆ ਵਾ। ਤੇ ਦੁੱਧ ਵਾਲੀ ਮੈਂਹ ਆ ਗਈ ਏ। ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਬਹੁਤ ਸ਼ਾਨਦਾਰ ਆ। ਤੇ ਐਨ ਸਿੰਗ ਸੁੰਗ ਇਹਨੇ ਵੀ ਕਰਮ ਵਾਲੀ ਨੇ ਗੋਲ ਕੀਤਾ ਵਾ।
ਬੱਚੇ ਵਾਲੀ ਜ਼ਿਆਦਾ।
ਹਾਂ।
ਛਡਾ ਦੇ ਬੱਚਾ ਇੱਕ ਵਾਰੀ ਕੋਈ।
ਬੱਚਾ ਛਡਾ।
ਬੱਚਾ।
ਹਾਂਜੀ ਬਾਈ ਜੀ, ਆਹ ਵਾਲਾ ਜਵਾਕ ਜੇ ਇਹਦਾ, ਮੇਲ ਕਾਫ ਆ ਗਿਆ ਤੇ ਇਹ ਵੀ ਬਹੁਤ ਹੀ ਜ਼ਿਆਦਾ ਚੰਗੀ ਆ।
ਬੰਦ।
ਤੇ ਫੇਸ ਫੂਸ ਇਹਦਾ ਵੀ ਬਹੁਤ ਸੋਹਣਾ ਵਾ। ਤੇ ਬਹਾਨੇ ਤੇ ਤੁਹਾਨੂੰ ਨਾੜਾਂ ਨੂੜਾਂ ਦਿਖਾਉਂਦੇ ਆ। ਹਾਂਜੀ ਬਾਈ ਜੀ, ਆਹ ਵਾਲਾ ਜਵਾਕ ਜੀ ਇਹਦਾ, ਮੇਲ ਕਾਫ ਆ ਗਿਆ।
ਤੇ ਲਾਗੇ ਤੇ ਤੁਸੀਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ ਦੇ ਥਣਾਂ ਦਾ ਸਾਈਜ਼ ਕਿਆ ਬਹੁਤ ਸ਼ਾਨਦਾਰ ਆ, ਐਨ ਗੇਟ ਗੇਟ ਤੋਂ ਹੀ ਬਾਹਰ ਜਾਣ ਦਿਆ ਥਣ। ਕੀ ਮੁੱਲ ਕਰਨਾ ਭਾਜੀ ਫਿਰ ਇਹਦਾ?
ਮੁੱਲ ਵੀਰ ਜੀ ਕਰਨ ਨੂੰ ਮੈਂ 90 95 ਕਰ ਲਈਏ, 85 ਦੀ ਦੇ ਦਈਏ ਝੋਟੀ।
ਇਹ ਵੀ ਜੈਸ ਨੂੰ ਕਰੀਏ?
ਹਾਂਜੀ।
ਇਹ ਵੀ ਜੈਸ ਨੂੰ ਹੀ।
ਇਹ ਚੋਂ 3000 ਰੁਪਏ ਛੋੜ ਕਰ ਦਿਆਂਗੇ, 82,000 ਦੀ ਝੋਟੀ ਦੇ ਦਾਂਗੇ।
82 ਦੀ? ਠੀਕ ਹੈ, ਠੀਕ ਹੈ। ਲਓ ਬਾਈ ਜੀ 82,000 ਦੀ ਤੇ ਚੰਗਾ ਦੁੱਧ ਚਵਾਈ ਜਾਣਾ ਇਹਨੇ ਵੀ 13 14 ਲੀਟਰ।
ਹਾਂਜੀ, ਚੋਣ ਚਵਾ ਬਹੁਤ ਸਾਫ ਜੇ, ਥਣ ਚੱਡੇ ਦੀ ਬਹੁਤ ਸਾਫ ਹੈ।
ਹਾਂਜੀ ਹਾਂਜੀ, ਬਾਕੀ ਬਾਈ ਜੀ ਤੁਸੀਂ ਚੈੱਕ ਕਰ ਸਕਦੇ ਜੀ।
ਥੋੜੀ ਡਰਦੀ ਆ ਫੋਨ ਤੋਂ।
ਠੀਕ ਹੈ, ਠੀਕ ਹੈ ਜੀ।
ਬਾਕੀ ਬਹਾਨੇ ਤੇ ਵੇਖੋ ਕਿੱਦਾਂ ਨਾਲਾ ਹੀ ਨਾਲਾ ਜੇ।
ਹਾਂਜੀ ਹਾਂਜੀ। ਤੇ ਆ ਜਾਓ ਹੁਣ ਚੌਥੇ ਨੰਬਰ ਤੇ, ਬਿਲਕੁਲ ਇਹ ਵੀ ਤਾਜੀ ਸੂਈ ਆ। ਦੱਸਿਓ ਬਾਈ ਇਹਦੇ ਬਾਰੇ।
ਵੀ ਜੀ ਇਹ ਥੱਲੇ 10 ਤੋਂ ਬਾਹਰ ਹੀ ਹੋਊਗਾ 11, ਪਰ ਆਪਾਂ 10 ਕਿਲੋ ਦੱਸ ਕੇ ਦਾਂਗੇ, 10 ਕਿਲੋ ਤਿਆਰ ਆ, ਲੇਵਾ ਥੋੜਾ ਨਿੱਗਰ ਰੱਖਦੀ ਆ।
ਅੱਛਾ ਅੱਛਾ, ਠੀਕ ਜੀ।
ਹਾਂ, ਚੋਣ ਚਵਾ ਬਹੁਤ ਸਾਫ ਆ।
ਅੱਛਾ ਜੀ।
ਹਾਂਜੀ।
ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਆਹ ਜਵਾ ਗਿਆ ਉੱਪਰਲਾ।
ਇਹ ਵੀ ਕੱਟਾ?
ਹਾਂ।
ਠੀਕ ਹੈ ਬਾਈ ਜੀ, ਮੇਲ ਕਾਫ ਆ ਗਿਆ ਜੀ ਦੋਵਾਂ ਦੇ ਪਿੱਛੇ ਹੀ। ਇਹ ਵੀ ਹਜੇ ਬਿਲਕੁਲ ਤਾਜ਼ਾ ਵਾ, ਕਾਲੀ ਲੋਈ ਆ ਹਜੇ ਬੱਚੇ ਦੀ।
ਹਾਂਜੀ।
ਖੋਲੋ ਵੀਰ ਜੀ।
ਚਲਾ ਝੋਟੀ। ਸੂਆ ਵੀ ਵੀਰ ਜੀ ਦੂਜੇ ਸੂਆ ਸੂਈ ਜੇ।
ਠੀਕ ਹੈ, ਠੀਕ ਹੈ।
ਹਾਂ, ਲੰਬਾਈ ਵੇਖੋ ਕੱਦ, ਹਾਂ, ਕੱਦ ਵੇਖੋ।
ਆਇਆ ਬਾਈ ਜੀ ਜੈਡ ਬਲੈਕ ਵਿੱਚ ਆ ਗਈ ਝੋਟੀ। ਤੇ ਠੀਕ ਹੈ ਜੀ, ਦੂਜਾ ਸੂਆ ਸੂਈ ਹੈ?
ਹਾਂਜੀ।
ਠੀਕ ਹੈ, ਦੂਜਾ ਸੂਆ ਸੂਈ ਆ ਤੇ ਚੰਗੇ ਤਗੜੇ ਕੱਦ ਕਾਠ ਦੀ ਇਹ ਵੀ। ਤੇ ਬਾਈ ਕੋਲ ਚੰਗੇ ਪਸ਼ੂ ਹੁੰਦੇ ਆ ਤੇ ਜਾਇਜ਼ ਮੁੱਲ ਵਿੱਚ ਹੁੰਦੇ ਆ। ਤੇ ਬਿਲਕੁਲ ਇਹ ਵੀ ਠੰਡੀਆਂ ਠੁੰਡੀਆਂ ਕਰਮ ਵਾਲੀਆਂ। ਕਿੰਨਾ ਕੁ ਚਵਾਊਗੀ ਦੁੱਧ ਇਹ?
ਦੁੱਧ ਵੀਰ ਜੀ ਸੇਵਾ ਕਰੂਗੀ 11 12 ਕਿਲੋ ਲੀਟਰ, 2 ਲੀਟਰ ਹੋਰ ਵੱਧ ਸਕਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, 12 ਕਿਲੋ ਦੁੱਧ ਦੇਈ ਜਾਊਗੀ।
ਤੇ ਬਾਕੀ ਅਡਰ ਕੁਆਲਿਟੀ ਤੁਹਾਨੂੰ ਲਾਗੇ ਤੋਂ ਆਪਾਂ ਚੈੱਕ ਕਰਾਈ ਤੇ ਫਿਰ ਤੋਂ ਚੈੱਕ ਕਰ ਸਕਦੇ ਜੇ।
ਬਾਕੀ ਹਾਲ ਦੀ ਘੜੀ ਮੌਕੇ ਤੇ ਦਸਾਂ ਤੋਂ ਬਾਹਰ ਹੀ ਹੋਊਗਾ, ਪਰ ਆਪਾਂ 10 ਕਿਲੋ ਦੱਸਾਂਗੇ।
ਠੀਕ ਹੈ, ਠੀਕ ਹੈ। ਇਹ ਕੀ ਮੁੱਲ ਕਰਨਾ ਭਾਜੀ ਫਿਰ?
ਮੁੱਲ ਵੀਰ ਜੀ ਦਾ 75,000 ਰੁਪਈਆ।
ਇਹ ਵੀ ਆਪਾਂ ਹਾਂ ਨਾ ਹੀ ਦੱਸੀਏ।
ਇਹ 70 ਦੀ ਦੇ ਦਾਂਗੇ ਪੂਰੇ ਦੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ 70,000 ਦੀ ਤੇ ਚੰਗੇ ਤਗੜੇ ਕੱਦ ਕਾਠ ਵਾਲੀ ਆ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।